ਬੈਠੇ ਵੇ ਤੈਨੂੰ ਦੱਸ ਦਿੰਦੇ, ਤਲਾਕ ਕਰ ਲੈਂਦੇ, ਸੌ ਕੁਛ ਵੀ ਕਰ ਸਕਦੇ, ਘਰ ਨੂੰ ਲਿਆਂਦੇ। ਵੀ ਇੰਨਾ ਵੀ ਕਿਆ ਹੋ ਗਿਆ ਜਿਹੜਾ ਉਹ ਮਾਰਨ ਪੰਜੇ ਛੇ ਜਣੇ ਬਾਹਰ ਬੈਠ ਕੇ ਉਹਨੂੰ ਮਾਰਨ ਪਰ ਹੀ ਬੈਠੇ ਹੋਏ ਸੀ।
ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਨੇਹਾ ਨੂੰ ਸਹੁਰੇ ਪਰਿਵਾਰ ਵੱਲੋਂ ਜ਼ਹਿਰ ਪਿਲਾ ਕੇ ਖਤਮ ਕਰ ਦਿੱਤਾ ਗਿਆ ਸੀ। ਅਠਾਰਾਂ ਅਪ੍ਰੈਲ ਨੂੰ ਨੇਹਾ ਨੂੰ ਜ਼ਹਿਰ ਪਿਲਾਇਆ ਗਿਆ ਸੀ ਤੇ ਉੱਨੀ ਅਪ੍ਰੈਲ ਨੂੰ ਨੇਹਾ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਅਨੇਕਾਂ ਸੁਪਨੇ ਸਜਾ ਬੜੇ ਹੀ ਚਾਵਾਂ ਦੇ ਨਾਲ ਨੇਹਾ ਨੇ ਵਿਆਹ ਕੀਤਾ ਸੀ। ਸੋਸ਼ਲ ਮੀਡੀਆ ਤੇ ਨੇਹਾ ਦੇ ਵਿਆਹ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਨੇਹਾ ਆਪਣੇ ਵਿਆਹ ਦੇ ਲਈ ਤਿਆਰ ਹੁੰਦੀ ਨਜ਼ਰ ਆ ਰਹੀ ਹੈ ਅਤੇ ਕਿੰਨਾ ਹੀ ਚਾਅ ਉਹਨੂੰ ਆਪਣੇ ਵਿਆਹ ਦਾ ਚੜ੍ਹਿਆ। ਪਰ ਨੇਹਾ ਦੀ ਖੁਸ਼ੀ ਨੂੰ ਆਖਿਰ ਕਿਉਂ ਉਸ ਦੇ ਹੀ ਸਹੁਰਾ ਪਰਿਵਾਰ ਨੇ ਖੋਹ ਲਿਆ। ਅੱਜ ਉਸ ਮਾਮਲੇ ਦੇ ਵਿੱਚ ਕੁੜੀ ਦੇ ਮਾਮਾ ਜੀ ਵੱਲੋਂ ਕਈ ਖੁਲਾਸੇ ਕੀਤੇ ਗਏ। ਨੇਹਾ ਦੇ ਪਰਿਵਾਰ ਵੱਲੋਂ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਕੜੀ ਤੋਂ ਕੜੀ ਸਜ਼ਾ ਦੇਣ ਦੇ ਲਈ ਕਿਹਾ ਜਾ ਰਿਹਾ ਹੈ। ਨੇਹਾ ਦੇ ਮਾਮੇ ਵੱਲੋਂ ਦੱਸਿਆ ਗਿਆ ਕਿ ਨੇਹਾ ਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਦਾਜ ਦੀ ਵੀ ਮੰਗ ਕੀਤੀ ਜਾਂਦੀ ਸੀ, ਪਰ ਸਾਨੂੰ ਨਹੀਂ ਸੀ ਪਤਾ ਕਿ ਇਹਨਾਂ ਨੇ ਸਾਡੀ ਕੁੜੀ ਦੀ ਜਾਨ ਹੀ ਲੈ ਲੈਣੀ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਨੇਹਾ ਦੇ ਕਤਲ ਦੇ ਵਿੱਚ ਇਨਵੋਲਵ ਛੇ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਨੇਹਾ ਦੇ ਮਾਪਿਓ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵਾਲਿਆਂ ਦਾ ਇਹ ਹਾਲ ਵੇਖ ਦਿਲ ਬਾਹਰ ਨੂੰ ਆਉਂਦਾ। ਇੰਨੇ ਚਾਵਾਂ ਨਾਲ ਤੋਰੀ ਆਪਣੀ ਧੀ ਦਾ ਕੀ ਹਸ਼ਰ ਕਰ ਦਿੱਤਾ ਇਹਨਾਂ ਪਾਪੀ ਸਹੁਰਿਆਂ ਨੇ।